ਅੱਜ ਆਪਾਂ ਗੱਲ ਕਰਾਂਗੇ ਪਾਸਪੋਰਟ ਦੇ ਇਤਿਹਾਸ ਬਾਰੇ ਕਿ ਪਾਸਪੋਰਟ ਦਾ ਇਤਿਹਾਸ ਕਦੋਂ ਸ਼ੁਰੂ ਹੁੰਦਾ ਹੈ। ਅਸਲ ਵਿੱਚ ਪਾਸਪੋਰਟ ਇੱਕ ਅਧਿਕਾਰਤ ਦਸਤਾਵੇਜ਼ ਹੁੰਦਾ ਹੈ ਜੋ ਤੁਹਾਨੂੰ ਵਿਦੇਸ਼ ਵਿੱਚ ਯਾਤਰਾ ਕਰਨ ਅਤੇ ਵਿਆਪਕ ਤੌਰ 'ਤੇ ਤੁਹਾਡੀ ਪਛਾਣ ਸਾਬਤ ਕਰਨ ਵਿੱਚ ਮਦਦ ਕਰਦਾ ਹੈ। ਪਾਸਪੋਰਟ ਦਾ ਇਤਿਹਾਸ ਬਹੁਤ ਪੁਰਾਣਾ ਹੈ, ਇੱਥੋਂ ਤੱਕ ਕਿ ਬਾਈਬਲ ਵਿੱਚ ਵੀ ਇਸ ਦਾ ਜ਼ਿਕਰ ਮਿਲਦਾ ਹੈ। ਬਾਈਬਲ ਵਿੱਚ ਨੇਹਮਾਇਆ ਦੇ ਬਾਰੇ ਇੱਕ ਕਹਾਣੀ ਮਿਲਦੀ ਹੈ। ਨੇਹਮਾਇਆ ਨੇ ਫਾਰਸ ਦੀ ਯਾਤਰਾ ਕਰਨੀ ਸੀ, ਇਸ ਲਈ ਉਸ ਨੂੰ ਰਾਜਾ ਕੋਲੋਂ ਇੱਕ ਖਤ ਦੀ ਜ਼ਰੂਰਤ ਸੀ। ਇਸੇ ਖਤ ਨੇ ਉਸ ਨੂੰ ਯਾਤਰਾ ਕਰਨ ਦੀ ਪਰਮਿਸ਼ਨ ਦਿੱਤੀ। ਯਾਤਰਾ ਕਰਨ ਲਈ ਦਸਤਾਵੇਜ਼ਾਂ ਦਾ ਉਪਯੋਗ ਲਗਭਗ 450 ਈਸਾ ਪੂਰਵ ਤੋਂ ਮੰਨਿਆ ਜਾਂਦਾ ਹੈ। ਇੱਥੋਂ ਤੱਕ ਕਿ ਪ੍ਰਾਚੀਨ ਯੂਨਾਨ ਅਤੇ ਰੋਮ ਵਿੱਚ ਯਾਤਰੀਆਂ ਨੂੰ ਸੁਰੱਖਿਆ ਦੇਣ ਅਤੇ ਪਛਾਣ ਕਰਨ ਵਾਲੇ ਦਸਤਾਵੇਜ਼ ਵਰਤੇ ਜਾਂਦੇ ਸਨ। ਮਿਸਰ ਵਿੱਚ ਵੀ ਸੁਰੱਖਿਆ ਦੇਣ ਵਾਲੇ ਸਲਾਟਾਂ ਦੀ ਵਰਤੋਂ ਕੀਤੀ ਜਾਂਦੀ ਸੀ। ਮੱਧਕਾਲੀਨ ਯੂਰਪ ਵਿੱਚ 1414 ਵਿੱਚ ਇੰਗਲੈਂਡ ਦੇ ਰਾਜੇ ਹੈਨਰੀ ਦਾ ਫਿਫਥ ਨੇ ਯਾਤਰੀਆਂ ਦੇ ਸੁਰੱਖਿਅਤ ਸਫ਼ਰ ਨੂੰ ਯਕੀਨੀ ਬਣਾਉਣ ਲਈ ਸੇਫ ਕੰਡਕਟ ਦਸਤਾਵੇਜ਼ ਜਾਰੀ ਕੀਤਾ। ਇਸੇ ਦਸਤਾਵੇਜ਼ ਨੇ ਪਾਸਪੋਰਟ ਦੇ ਮੁੱਖ ਤੱਤਾਂ ਦੇ ਆਧਾਰਭੂਤ ਰੂਪ ਵਿੱਚ ਕੰਮ ਕੀਤਾ। ਆਧੁਨਿਕ ਪਾਸਪੋਰਟ ਦਾ ਵਿਕਾਸ 19ਵੀਂ ਸਦੀ ਦੇ ਅਖੀਰ ਵਿੱਚ ਹੋਇਆ। 1861 ਵਿੱਚ ਯੂਨਾਈਟਿਡ ਕਿੰਗਡਮ ਨੇ ਪਾਸਪੋਰਟ ਦੀ ਆਧੁਨਿਕ ਪ੍ਰਣਾਲੀ ਨੂੰ ਸਥਾਪਿਤ ਕੀਤਾ, ਜਿਸ ਵਿੱਚ ਫੋਟੋ ਅਤੇ ਹੋਰ ਸੁਰੱਖਿਅਤ ਵਿਸ਼ੇਸ਼ਤਾਵਾਂ ਦੀ ਸ਼ੁਰੂਆਤ ਕੀਤੀ ਗਈ। 20ਵੀਂ ਸਦੀ ਵਿੱਚ ਅੰਤਰਰਾਸ਼ਟਰੀ ਹਵਾਈ ਯਾਤਰਾ ਸੰਸਥਾ ICAO, International Civil Aviation Organization ਦੀ ਸਥਾਪਨਾ ਨਾਲ ਪਾਸਪੋਰਟ ਤੇ ਯਾਤਰਾ ਦਸਤਾਵੇਜ਼ਾਂ ਦੇ ਮਿਆਰ ਬਣਾਏ ਗਏ। ਇਹ ਮਿਆਰ ਸਾਰੇ ਰਾਸ਼ਟਰਾਂ ਵੱਲੋਂ ਮੰਨੇ ਜਾਂਦੇ ਹਨ ਅਤੇ ਪਾਸਪੋਰਟ ਦੀ ਵਿਸ਼ਵ ਭਰ ਵਿੱਚ ਸਹੀ ਪਛਾਣ ਅਤੇ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹਨ। ਸੋ ਇਹ ਸੀ ਪਾਸਪੋਰਟ ਦੇ ਇਤਿਹਾਸ ਦੀ ਕਹਾਣੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। Thank you, bye.